ਚਾਹੁੰਦੇ ਹਾਂ ਵੀ ਚਾਇਨਾ ਡੋਰ ਦੇ ਨਾਲ ਜਿੱਥੇ ਬੇਜ਼ੁਬਾਨ ਜਾਨਵਰਾਂ ਦਾ, ਸਾਡੇ ਮਨੁੱਖੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ, ਇਸ ਕਰਕੇ ਅਸੀਂ ਚਾਇਨਾ ਡੋਰ ਨੂੰ ਜਿਹੜੀ ਬੰਦ ਕਰਨ ਦੀ ਅਪੀਲ ਕਰਦੇ ਹਾਂ।
ਚਾਇਨਾ ਡੋਰ ਕਦੇ ਵਰਤਣੀ ਨਹੀਂ ਚਾਹੀਦੀ। ਇਸ ਨਾਲ ਪੰਛੀ ਅਤੇ ਮਨੁੱਖਾਂ ਦੇ ਗਲੇ ਕੱਟ ਜਾਂਦੇ ਨੇ। ਜੇ ਸਰ ਆਪਾਂ ਚਾਇਨਾ ਡੋਰ ਨਹੀਂ ਵਰਤਾਂਗੇ ਤਾਂ ਸਰ ਇਵੇਂ ਨਹੀਂ ਹੋਏਗਾ।
ਰੋਜ਼ਾਨਾ ਸਵੇਰ ਦੀ ਸਭਾ ਦੇ ਵਿੱਚ ਚਾਇਨਾ ਡੋਰ ਦੇ ਨਾਲ ਹੋਰ ਜਿੰਨੀਆਂ ਵੀ ਸਮਾਜਿਕ ਸਮੱਸਿਆਵਾਂ ਨੇ, ਉਹਦੇ ਪ੍ਰਤੀ ਜਿਹੜੀ ਚੇਤਨਾ ਬੱਚਿਆਂ ਦੇ ਵਿੱਚ ਪੈਦਾ ਕੀਤੀ ਜਾਂਦੀ ਆ।
ਸਰ ਜੀ, ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਇਹਦੇ ਨਾਲ ਜਾਨਾਂ ਵੀ ਚਲੇ ਜਾਂਦੀਆਂ ਨੇ।
ਪਿਛਲੇ ਦਿਨਾਂ ਤੋਂ ਅਸੀਂ ਬੱਚਿਆਂ ਨੂੰ ਰੋਜ਼ਾਨਾ ਸਵੇਰ ਦੀ ਸਭਾ ਦੇ ਵਿੱਚ ਸਹੁੰ ਖਵਾਉਂਦੇ ਹਾਂ ਵੀ ਉਹ ਆਪਣੇ ਮਾਂ-ਬਾਪ ਨੂੰ ਦੱਸਣ, ਆਪਣੀ ਸੁਸਾਇਟੀ ਦੇ ਵਿੱਚ ਦੱਸਣ ਵੀ ਚਾਇਨਾ ਡੋਰ ਦੇ ਕੀ ਪ੍ਰਭਾਵ ਨੇ। ਆਪਾਂ ਨੇ ਬਹੁਤ ਸਾਰਾ ਦੇਖਿਆ ਪਿੱਛੇ ਵੀ ਆਪਣਾ।
ਸਾਨੂੰ ਚਾਇਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਹੈ, ਪਤੰਗ ਚੜਾਉਣੇ ਨਹੀਂ ਚਾਹੀਦੇ। ਜੇ ਚੜਾਉਣਾ ਵੀ ਹੈਗਾ ਤਾਂ ਪਾਂਡਾ ਡੋਰ ਨਾਲ ਚੜਾਉਣੀ ਚਾਹੀਦੀ ਹੈ।
ਗੌਰਮੈਂਟ ਪ੍ਰਾਇਮਰੀ ਸਕੂਲ ਖੰਨਾ 8 ਦੇ ਵਿੱਚ ਅਸੀਂ ਬੱਚਿਆਂ ਦੇ ਨਾਲ ਜਿਹੜਾ ਹੈਗਾ ਸਮਾਜ ਨੂੰ ਅਵੇਅਰ ਕਰਨ ਦੇ ਲਈ ਚਾਇਨਾ ਡੋਰ ਦੇ ਜਿਹੜੇ ਮਾੜੇ ਪ੍ਰਭਾਵ ਨੇ, ਉਹਨਾਂ ਦੇ ਦੱਸਣ ਲਈ ਇੱਕ ਜਾਗਰੂਕ ਰੈਲੀ ਦਾ ਪ੍ਰਬੰਧ ਕੀਤਾ। ਜਿਵੇਂ ਸਾਡੀ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਜਿਹੜਾ ਅਵੇਅਰਨੈਸ ਕੈਂਪ ਚੱਲ ਰਹੇ ਨੇ, ਜਿਹਦੇ ਕਰਕੇ ਜਿਹੜੀ ਚਾਇਨਾ ਡੋਰ ਦੇ ਸਾਡੇ ਸੁਸਾਇਟੀ ਦੇ ਜਿਹੜੇ ਪ੍ਰਭਾਵ ਗਲਤ ਪੈ ਰਹੇ ਨੇ, ਉਹਨਾਂ ਨੂੰ ਰੋਕਣ ਦੇ ਲਈ ਅਸੀਂ ਅੱਜ ਸੁਸਾਇਟੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਚਾਇਨਾ ਡੋਰ ਦੇ ਨਾਲ ਜਿੱਥੇ ਬੇਜ਼ੁਬਾਨ ਜਾਨਵਰਾਂ ਦਾ, ਸਾਡੇ ਮਨੁੱਖੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ, ਇਸ ਕਰਕੇ ਅਸੀਂ ਚਾਇਨਾ ਡੋਰ ਨੂੰ ਜਿਹੜੀ ਬੰਦ ਕਰਨ ਦੀ ਅਪੀਲ ਕਰਦੇ ਹਾਂ ਅਤੇ ਅਸੀਂ ਬੱਚਿਆਂ ਨੂੰ ਵੀ ਇਸ ਗੱਲ ਲਈ ਅਵੇਅਰ ਕੀਤਾ ਹੋਇਆ ਵੀ ਉਹ ਪਤੰਗ ਚਾਇਨਾ ਡੋਰ ਦੇ ਨਾਲ ਨਾ ਉਡਾਉਣ।
ਤੇ ਸਰ, ਕਿੰਨੇ ਕੁ ਬੱਚਿਆਂ ਨੂੰ ਤੁਸੀਂ ਇਸ ਤੋਂ ਇਲਾਵਾ ਹੋਰ ਸਮੇਂ-ਸਮੇਂ ਤੇ ਵੀ ਇਸ ਲਈ ਮੋਟਿਵ ਕਰਦੇ ਰਹਿੰਦੇ ਹੋ ਵੀ ਚਾਇਨਾ ਡੋਰ ਕਿੰਨੀ ਕੁ ਜਿਹੜੀ ਖਤਰਨਾਕ ਹੈ?
ਰੋਜ਼ਾਨਾ ਸਵੇਰ ਦੀ ਸਭਾ ਦੇ ਵਿੱਚ ਚਾਇਨਾ ਡੋਰ ਦੇ ਨਾਲ ਹੋਰ ਜਿੰਨੀਆਂ ਵੀ ਸਮਾਜਿਕ ਸਮੱਸਿਆਵਾਂ ਨੇ, ਉਹਦੇ ਪ੍ਰਤੀ ਜਿਹੜੀ ਚੇਤਨਾ ਬੱਚਿਆਂ ਦੇ ਵਿੱਚ ਪੈਦਾ ਕੀਤੀ ਜਾਂਦੀ ਆ। ਪਿਛਲੇ ਦਿਨਾਂ ਦੇ ਵਿੱਚੋਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਬਸੰਤ ਰੁੱਤ ਕਾਰਨ ਬੱਚਿਆਂ ਦੇ ਵਿੱਚ ਪਤੰਗ ਚੜਾਉਣ ਦਾ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ, ਇਸ ਸਮੇਂ 'ਤੇ ਚਾਇਨਾ ਡੋਰ ਦੀ ਵਰਤੋਂ ਵੱਧ ਕੀਤੀ ਜਾਂਦੀ ਆ। ਪਿਛਲੇ ਦਿਨਾਂ ਤੋਂ ਅਸੀਂ ਬੱਚਿਆਂ ਨੂੰ ਰੋਜ਼ਾਨਾ ਸਵੇਰ ਦੀ ਸਭਾ ਦੇ ਵਿੱਚ ਸਹੁੰ ਖਵਾਉਂਦੇ ਹਾਂ ਵੀ ਉਹ ਆਪਣੇ ਮਾਂ-ਬਾਪ ਨੂੰ ਦੱਸਣ, ਆਪਣੀ ਸੁਸਾਇਟੀ ਦੇ ਵਿੱਚ ਦੱਸਣ ਵੀ ਚਾਇਨਾ ਡੋਰ ਦੇ ਕੀ ਪ੍ਰਭਾਵ ਨੇ। ਆਪਾਂ ਨੇ ਬਹੁਤ ਸਾਰਾ ਦੇਖਿਆ ਪਿੱਛੇ ਵੀ ਆਪਣਾ ਖੰਨੇ ਦੇ ਵਿੱਚ ਚਾਇਨਾ ਡੋਰ ਦੇ ਨਾਲ ਕਿੰਨੇ ਸਾਰੇ ਨੁਕਸਾਨ ਹੋਏ ਨੇ, ਬੱਚਿਆਂ ਦੇ ਗਲੇ ਕੱਟੇ ਗਏ ਨੇ, ਹੋਰ ਵੀ ਬਹੁਤ ਸਾਰੇ ਨੁਕਸਾਨ ਹੋਏ ਨੇ, ਜਿਨ੍ਹਾਂ ਕਰਕੇ ਅਸੀਂ ਲਗਾਤਾਰ ਇਹ ਅਵੇਅਰਨੈਸ ਆ ਜਿਹੜੀ ਚਲਾ ਰਹੇ ਹਾਂ ਬੱਚਿਆਂ ਨੂੰ।
ਹਾਂ ਬੇਟੇ, ਕੀ ਨਾਮ ਹੈ?
ਪੁਨੀਤ ਅਰੋੜਾ।
ਪਨੀਤ, ਅੱਜ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਸਕੂਲ ਵੱਲੋਂ ਰੈਲੀ ਕੱਢੀ ਜਾ ਰਹੀ, ਕੀ ਕਹੋਗੇ?
ਸਰ, ਆਪਾਂ ਕਵਾਂਗੇ ਕਿ ਸਾਨੂੰ ਚਾਇਨਾ ਡੋਰ ਕਦੇ ਵਰਤਣੀ ਨਹੀਂ ਚਾਹੀਦੀ। ਇਸ ਨਾਲ ਪੰਛੀ ਅਤੇ ਮਨੁੱਖਾਂ ਦੇ ਗਲੇ ਕੱਟ ਜਾਂਦੇ ਨੇ। ਜੇ ਸਰ ਆਪਾਂ ਚਾਇਨਾ ਡੋਰ ਨਹੀਂ ਵਰਤਾਂਗੇ ਤਾਂ ਸਰ ਇਵੇਂ ਨਹੀਂ ਹੋਏਗਾ।
ਕਿੰਨਾ ਕੁ ਨੁਕਸਾਨ ਹੁੰਦਾ, ਕਦੇ ਸੁਣਦੇ ਹੁੰਦੇ ਹੋ ਖਬਰਾਂ 'ਚ ਵੀ ਕਿੰਨਾ ਕੁ ਨੁਕਸਾਨ ਹੋਇਆ?
ਸਰ ਜੀ, ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਇਹਦੇ ਨਾਲ ਜਾਨਾਂ ਵੀ ਚਲੇ ਜਾਂਦੀਆਂ ਨੇ।
ਤੇ ਹੁਣ ਜਿਹੜੇ ਤੁਹਾਡੇ ਅਧਿਆਪਕ ਨੇ ਸਕੂਲ ਦੇ, ਕੀ ਸਿਖਾਉਂਦੇ ਨੇ ਚਾਈਨਾ ਡੋਰ ਨੂੰ?
ਸਰ, ਸਾਨੂੰ ਸਾਡੇ ਅਧਿਆਪਕ ਸਿਖਾਉਂਦੇ ਨੇ ਕਿ ਸਾਨੂੰ ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ, ਇਸ ਨਾਲ ਮਨੁੱਖਾਂ ਅਤੇ ਜੀਵਾਂ ਨੂੰ ਬਹੁਤ ਦੁੱਖ ਹੁੰਦਾ ਹੈ।
ਕੀ ਨਾਮ ਹੈ ਬੇਟੇ?
ਅੰਸ਼ ਕੁਮਾਰ।
ਅੰਸ਼, ਅੱਜ ਜਿਹੜੇ ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਸਕੂਲ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਜਾ ਰਹੀ ਹੈ, ਕੀ ਕਹੋਗੇ?
ਸਾਨੂੰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ। ਇਹਦੇ ਨਾਲ ਕਈ ਪੰਛੀਆਂ ਅਤੇ ਮਨੁੱਖਾਂ ਮਾਰੇ ਜਾ ਸਕਦੇ ਹਨ ਅਤੇ ਇਹਨਾਂ ਨਾਲ ਬਹੁਤ ਨੁਕਸਾਨ ਹੁੰਦਾ ਹੈ।
ਤੇ ਅਧਿਆਪਕ ਕੀ ਸਿਖਾਉਂਦੇ ਨੇ ਤੁਹਾਨੂੰ ਚਾਈਨਾ ਡੋਰ ਲੈ ਕੇ?
ਸਾਨੂੰ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਹੈ, ਪਤੰਗ ਚੜਾਉਣੇ ਨਹੀਂ ਚਾਹੀਦੇ। ਜੇ ਚੜਾਉਣਾ ਵੀ ਹੈਗਾ ਤਾਂ ਪਾਂਡਾ ਡੋਰ ਨਾਲ ਚੜਾਉਣੀ ਚਾਹੀਦੀ ਹੈ।
ਤੇ ਤੁਸੀਂ ਆਪਣੇ ਦੋਸਤਾਂ ਨੂੰ ਵੀ ਇਹਦੇ ਲਈ ਕਹਿ ਰਹੇ ਹੋ ਵੀ ਆਪਾਂ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਣੀ, ਦੋਸਤਾਂ ਨੂੰ ਦੱਸਦੇ ਹੋ?
ਸਰ ਜੀ ਹਾਂਜੀ। ਹਾਂਜੀ, ਅਤੇ ਗੱਟੂਆਂ ਵੀ ਬੈਨ ਹੈਗੀ ਹੈ ਸਾਡੇ ਇੰਡੀਆ 'ਚ, ਇਹਨਾਂ ਨੂੰ ਘੱਟ ਵਰਤੋਂ ਕਰਨੀ ਚਾਹੀਦੀ ਹੈ।
ਚਾਈਨਾ ਡੋਰ ਨਾਲ ਲੱਗਦਾ ਨਾ ਕਿਤੇ ਨਾ ਕਿਤੇ ਹਰ ਵਾਰ ਜਿਹੜੇ ਨੁਕਸਾਨ ਹੁੰਦਾ ਹੈ, ਐਤਕੀ ਜਿਹੜੇ ਬੱਚੇ ਨੇ ਨਹੀਂ ਉਡਾਉਣਗੇ ਪਤੰਗ?
ਸਰ ਜੀ ਹਾਂਜੀ।